ਹਾਂ, ਸਰੋਂ ਦੇ ਤੇਲ 'ਚ ਵਧੀਆ ਬਣਦੇ ਆ। ਆਮਲੀ ਨੂੰ ਜਿਵੇਂ ਡੋਡੇ ਸੁੱਟਦੇ ਉਵੇਂ ਭੈਣੇ ਦੇ ਪੋਏ ਸੁੱਟ ਗਏ।
ਤੋਂ ਇਹ ਤੋਂ ਚੀਤੇ ਨਿਕਲਦੇ ਭਾਜੀ।
ਹਾਂ, ਬਚ ਕੇ ਰਹੀ ਆ ਤੂੰ ਵੀ ਲਾਲ ਪਾਈ ਫਿਰਦੀ ਆ ਨਾ। ਉਹ ਤੇਰੀ ਇਹ ਆਪਣੇ ਨਾਰੀਅਲ ਪਾਣੀ ਜਾਂ ਸੱਤਰਾਂ ਅੱਸੀਆਂ ਦਾ ਇੱਕ ਦਿੰਦੇ ਆ, ਇੱਧਰ ਰਹਿ ਗਿਆ ਸੌ ਦੇ ਤਿੰਨ। ਗੁੱਡ ਮਾਰਨਿੰਗ ਹੋ ਗਈ, ਚੱਲੇ ਆ ਪੋਹੇ ਖਾਣ।
ਗੁੰਮੀਆਂ ਨਹੀਂ ਜਾਣਾ
ਪੋਹੇ
ਗੁੰਮੀਆਂ ਨਹੀਂ ਨੇ ਜੋਤ ਨੇ।
ਸਵੇਰੇ ਸਵੇਰੇ ਆ ਸੁੱਤੇ ਪਏ ਆ ਸਾਰੇ ਅਜੇ ਤਾਂ।
ਚੋਰੀ ਤੋਂ ਲਿਆ ਦਿਓ ਖਮੰਡ
ਖਮੰਡ
ਜਿਹੜਾ ਆਪਾਂ ਟ੍ਰੇਨ ਚ ਖਾਧਾ।
ਹਾਂ ਮਨ ਮਾਮੀ ਉਤੀ ਇਹਨੂੰ ਤਾਂ ਖਮੰਡੀ ਬਹੁਤ ਪਸੰਦ ਆ, ਖਮੰਡੀ ਬਹੁਤ ਪਸੰਦ।
ਖਮੰਡ ਖਮਣ।
ਯਾਰ ਕਹਿ ਰਿਹਾ ਸੀ, ਕਹਿੰਦਾ ਜਦੋਂ ਮੈਂ ਕਿਹਾ ਵੀ ਪੋਹੇ ਖਾਣ ਜਾਣਾ ਵੀ ਆਜਾ ਪਾਪਾ ਬੁਲਾਉਂਦੇ ਆ, ਅੱਜ ਤਾਂ ਸੈਟਰਡੇ ਆ ਕਹਿੰਦਾ।
ਹੂੰ ਹੂੰ
ਮੈਂ ਕਿਹਾ ਪਤਾ ਨਹੀਂ ਕਾਹਤੋਂ, ਮੈਨੂੰ ਨਹੀਂ ਪਤਾ ਸੀ ਵੀ ਸੰਡੇ ਨੂੰ ਜਾਂਦੇ ਹੋ ਤੁਸੀਂ ਤਾਂ ਕਹਿ।
ਉਹ ਕਹਿੰਦਾ ਵੀ ਅੱਜ ਇੱਕ ਦਿਨ ਪਹਿਲਾਂ ਹੀ ਚੱਲੇ।
ਹਾਂ, ਇਹ ਸੈਟਰਡੇ ਆ ਕਹਿੰਦਾ।
ਉਹ ਕਹਿੰਦਾ ਉਹ ਵੀ ਕਿਤੇ ਦੋ ਦਿਨ ਚੱਲਣਗੇ ਅੱਜ, ਕਹਿੰਦਾ ਕੱਲ ਵੀ ਜਾਵਾਂਗੇ, ਅੱਜ ਵੀ ਚੱਲਾਂਗੇ।
ਨਹੀਂ ਨਹੀਂ
ਭੈਣੇ ਬਾਹਲੇ ਖਾਂਦੀ ਐ ਜੀ ਪੋਹੇ।
ਨਹੀਂ, ਜੋ ਉਹ ਹੁਣ ਇੱਧਰ ਤਾਂ ਘਟ ਗਈ, ਉਧਰ ਵਾਲੇ ਖਾਂ ਜੋ
ਹਾਂ, ਜੋਗਨੀਆਂ ਦੇ। ਹਾਂ, ਉਹਦੇ ਵੀ ਬਹੁਤ ਭੀੜ ਲੱਗਦੀ ਹੈ ਜੋਗਨੀਆਂ ਦੇ।
ਅੱਛਾ, ਪੁਰਾਣੇ ਘਰੇ।
ਉਧਰ ਤਾਂ ਮੈਂ ਰੋਜ਼ ਪੋਹਾ, ਮੈਂ ਤਾਂ ਪੋਹੇ ਬਿਨਾਂ ਰਹਿੰਦੀ ਨਹੀਂ।
ਹੂੰ ਪੋਹਾ ਦਾ ਫੇਵਰਟ ਡਿਸ਼ ਆ ਇੱਥੋਂ ਦੀ, ਸਾਰੇ ਪੋਹਾ ਖਾਂਦੇ ਹੀ ਖਾਂਦੇ ਆ।
ਜਿਉਂ ਇੱਧਰ ਆ ਗਏ ਹਨਾ ਨੰਨੇ, ਇੱਧਰ ਤਾਂ ਮੈਨੂੰ ਪੋਹਾ ਛੁੱਟ ਗਿਆ।
ਹੂੰ।
ਛੁੱਟ ਗਿਆ ਤਾਂ
ਉਹ
ਅਮਲੀ ਨੂੰ ਨਸ਼ਾ ਛੁੱਟ ਗਿਆ।
ਅਮਲੀ ਨੂੰ ਜਿਵੇਂ ਡੋਡੇ ਸੁੱਟਦੇ ਉਵੇਂ ਭੈਣੇ ਦੇ ਪੋਹੇ ਸੁੱਟ ਗਏ।
ਪੋਹੇ ਛੁੱਟ ਗਏ
ਉਧਰ ਆਏ ਸੀ ਤੁਰ ਕੇ ਜਾ ਵੜੇ ਸੀ, ਨੇੜੇ ਸੀ।
ਆ, ਇੱਥੇ ਕੁਝ ਹੈ ਨਹੀਂ ਨੇੜੇ ਤੇੜੇ।
ਉਧਰ ਰਾਤ ਨੂੰ ਲੈ ਕੇ ਆਉਂਦੀ ਸੀ।
ਹਾਂ
ਨੰਨੀ।
ਮੈਂ ਤਾਂ ਉਹ ਹੈਗਾ ਸੀਗਾ ਭਈਆ, ਦੋਵਾਂ ਨੂੰ ਭੇਜਦੀ ਹੁੰਦੀ ਸੀ।
ਹਾਂ, ਉੱਥੇ ਲੈਣ ਨਹੀਂ ਲੱਗੀ ਸੀ ਉਦਣ, ਤੈਨੂੰ ਦਿਖਾਇਆ ਉਹਨੇ।
ਹਾਂ ਹਾਂ ਹਾਂ, ਅੱਛਾ, ਉਹ ਵੀਰੇ ਨੇ ਦਿਖਾਇਆ ਸੀ ਕਾਰਨਰ ਤੇ ਸ਼ਾਪ ਹੈ ਸੀ।
ਹਾਂ, ਚਲੋ ਜੀ, ਹੁਣ ਤੁਹਾਨੂੰ ਖਵਾਵਾਂਗੇ ਪੋਹਾ, Indore ਦੀ ਸਭ ਤੋਂ ਮਸ਼ਹੂਰ ਡਿਸ਼। ਤੇ ਤੜਕੇ ਤੜਕੇ ਲੈਣਾ ਲੱਗਣ ਲੱਗ ਜਾਣੀ ਹੈ। ਠੀਕ ਹੈ, ਜਿਵੇਂ ਆਪਣੇ ਕਹਿ ਦਈਏ ਵੀ ਕੁਲਚੇ ਛੋਲੇ ਹੁੰਦੇ ਆ ਨਾ, ਉਵੇਂ ਬਣਾ ਲੈਂਦੇ ਆ ਇਹਦੇ, ਉਵੇਂ ਬਣਿਆ ਹੋਇਆ ਉਹਦੇ, ਪਰ ਸਵਾਦ ਇੰਨਾ। ਕੁਲਚੇ ਛੋਲੇ ਜਿਵੇਂ ਕੁਲਚੇ ਵਾਲੇ ਨਹੀਂ ਆਪਣੇ ਉਹ ਲੱਗਿਆ ਹੁੰਦਾ ਤਵਾ ਜਿਹਾ, ਉਵੇਂ ਆ।
ਮੈਂ
ਪਾਇਆ ਦੇਖ ਕੀ ਕੁਛ
ਹੂੰ।
ਪਾ ਦਿਓ
ਪਾ ਲਿਓ ਜੀ, ਬਣਦਾ ਦੇਖੋ ਕਿਵੇਂ ਆ।
ਭਾਜੀ ਬਿਨਾਂ ਪਿਆਜ਼ ਤੋਂ।
ਆ ਜਾਓ।
ਉੱਥੇ ਉਹ ਪਿਆ ਭਾਜੀ ਕਹਿੰਦੇ ਸੀ ਚਟਨੀ, ਚਟਨੀਆਂ, ਅਚਾਰ।
ਕੀ ਪਿਆ ਉੱਥੇ? ਚਟਣੀ ਤੇ ਚਾਰ। ਅੱਛਾ, ਕਿਹੜੀ ਚਟਣੀ ਪੈਂਦੀ ਐ ਇਹ ਚ?
ਹਾਂ, ਦਿੱਤਾ ਤੈਨੂੰ ਬਿਨਾਂ ਉਹਨੇ ਪਿਆਜ਼ ਤੋਂ।
ਤੂੰ ਪਿਆਜ਼ ਵਾਲਾ ਲੈਣਾ ਸੀ?
ਹੂੰ।
ਲੈ ਅੱਛਾ, ਚਟਨੀ ਅੱਧੀਆਂ ਚੀਜ਼ਾਂ ਪੰਜਾਹ ਕੀ ਹਲਦੀ ਜੀ।
ਮਾਮੀ। ਨਹੀਂ ਨਹੀਂ, ਇਹ ਤਾਂ ਪੋਹਾ ਮਸਾਲਾ ਆ।
ਹੂੰ।
ਪਾ ਦੇ ਵੀ, ਸਾਨੂੰ ਤਾਂ ਪਤਾ ਨਹੀਂ ਕੀ ਕੀ ਪੈਂਦਾ।
ਮੈਂ ਸਿੱਧੇ ਚੱਕ ਦੇ
ਮਿਕਸ ਕਰਿਓ ਉਹਨੂੰ।
ਆ ਮਿੱਠੀ ਚਟਨੀ ਹੈ।
ਹੂੰ।
ਪੋਹਾ ਮਸਾਲਾ।
ਆ ਕਾ ਆ।
ਕਚੋਰੀ ਆ, ਕਚੋਰੀ ਲਈ ਆ।
ਇਹ ਕਿਆ?
ਹਾਂ, ਆਈ ਖਾਣੇ ਆ ਬਸ ਇਹ।
ਆ ਮਸਾਲਾ ਪਾ ਲਾ, ਨਿੰਬੂ ਨਿਚੋੜ ਲਾ।
ਵੱਧ ਨਹੀਂ ਪਾਉਣਾ।
ਲੈ।
ਪਰ ਨਿੰਬੂ ਨਾ ਗਲਾ ਖਰਾਬ ਕਰਾਂ।
ਹਾਂ, ਮੇਰਾ ਤਾਂ ਗਲ ਖਰਾਬ ਆ।
ਮੈਨੂੰ ਤਾਂ ਨਿੰਬੂ ਪਾ ਦੇ, ਨੂਨ ਪਾਉਣਾ ਮਾੜਾ, ਨੂਨ ਪਾ ਦੇ।
ਮਿੱਠਾ ਹੁੰਦਾ ਪੋਹਾ।
ਨੂਨ ਨਹੀਂ ਪਾਉਣਾ?
ਨਹੀਂ, ਨੂਨ ਨਾ ਪਈ ਮਰੇਂਗੀ। ਆ ਮਸਾਲਾ ਪਾ ਲਾ ਬਸ।
ਇਹਨੂੰ ਦੱਸ ਦੋ ਤਾਂ ਸਿੱਧਾ ਹੀ ਚੱਕ ਦਿੰਦੀ ਆ ਫੱਟੇ। ਇਹਨੂੰ ਦੱਸਣਾ ਪੈਂਦਾ, ਗੱਡੀ ਨੂੰ ਰੋਕਣਾ ਪੈਂਦਾ ਪਹਿਲਾਂ। ਹੂੰ, ਸਹੀ ਗੱਲ ਆ ਵੀ, ਬਹੁਤ ਸਵਾਦ ਆ ਪੋਹੇ।
ਇੱਥੇ ਕਿਤੇ ਨਹੀਂ ਮੈਂ ਲਿਆ ਕੋਈ।
ਹੂੰ।
ਮੈਂ ਕਹਿੰਦੀ ਇਹ ਪੋਹੇ ਤੁਹਾਨੂੰ ਪੰਜਾਬ 'ਚ ਕਿਤੇ ਨਹੀਂ ਮਿਲਣੇ।
ਪੰਜਾਬ ਚ ਕੀ ਹਰੇ, ਹਾਂ, ਹਰੇਕ ਸ਼ਹਿਰ ਦਾ ਕੋਈ ਨਾ ਕੋਈ ਆਪਦਾ ਫੇਵਰੇਟ ਡਿਸ਼ ਹੁੰਦਾ। ਉਹ ਬਾਈ ਕੀ ਲਈ ਆਉਂਦਾ ਹੁਣ?
ਕਚੌਰੀ, ਕਚੌਰੀ।
ਚੱਕੋ ਕਚੋਰੀਆਂ ਫਿਰ, ਚੱਕੋ ਵੀ।
ये आलू कचौरी है, दाल की कचौरी।
ਹੂੰ।
ਫੜੋ ਹੁਣ ਬਾਈ ਤੋਂ।
समोसा लेके आया।
ਵੱਡੇ ਗੋਲ ਗੱਪੇ ਆ ਇਹ।
ਆਪਣੇ ਪਟਿਆਲੇ ਇੱਕ ਸ਼ਾਪ ਆ, ਉਹਦੇ ਪਿਆਜ਼ ਵਾਲੀ ਤੇ ਦਾਲ ਵਾਲੀ ਮਿਲਦੀ ਆ, ਮਿਲਣੀ ਦਸ ਵਜੇ ਤੱਕ ਹੀ ਆ।
ਹੂੰ ਹੂੰ
ਇਹ ਇੰਨਾ ਰਸ਼ ਪੈਂਦਾ ਭੈਣੇ ਬੰਦੇ ਦੀ ਸੱਤ ਤੋਂ ਦਸ, ਇਹ ਬਾਅਦ ਚੋਂ ਕਚੌਰੀ ਨਹੀਂ ਮਿਲਦੀ।
ਚੱਕ ਕਚੋਰੀ। ਹੂੰ।
ਮੈਂ ਪਾਪਾ ਸਮੋਸਾ ਲੈ।
ਚੱਕੋ ਵੀ ਸਮੋਸਾ। ਲਓ ਜੀ, ਚਾਏ ਵਾਲੇ। ਪੋਹੇ ਤੋਂ ਬਾਅਦ ਕਹਿੰਦੇ ਚਾਹ ਬੜੀ ਮਸ਼ਹੂਰ ਆ ਇੱਥੋਂ ਦੀ। ਦੇਖੋ ਜੀ, ਜਿਹੜੀ ਤੁਸੀਂ ਪੀਣੇ ਉਹ ਲੈ ਲਓ ਜੀ। ਹਾਂਜੀ, ਮੈਂ ਪੀਊਂਗਾ ਜੀ।
ਮੈਂ ਵੀ ਪੀਊਂ ਨੰਨੀ। ਅੱਛਾ, ਤਾਂ ਹੀ ਤੁਸੀਂ ਇੰਨੇ ਛੋਟੇ ਕੱਪ ਘਰੇ ਰੱਖੇ ਹੋਏ ਆ ਉਹ, ਹਨਾ? ਹਾਂ, ਇੰਨੇ ਇੰਨੇ ਕੱਪ ਪਏ ਇਹਨਾਂ ਦੇ।
ਆ ਲੈ ਜੀ, ਬਲੈਕ ਕਿਹੜੀ ਕਿਹੜੀ ਆ? ਚੱਕੋ, ਇਹ ਦੋ ਕੁੱਟਾਂ ਹੀ ਪੀ ਜਾਣੀ ਆਪਾਂ।
ਬਟ ਮੇਰੇ ਕੋਲ
ਚੱਕ ਵੀ ਸੋਹਣੇ।
ਨੰਨੀ ਆ ਜਾ, ਭੈਣੇ ਲੈ ਲਓ।
ਲੈ ਜੀ,
ਹਾਂ, ਪੀਊਗੀ।
ਚੱਕ ਫਿਰ ਲੈ ਲਈ
ਪੀ ਲਓ ਤੁਸੀਂ।
ਹੈਂ।
ਕਹਿਣੀ ਉਸਲ ਪੋਹੇ। ਚਲੋ ਜੀ, ਇੱਧਰ ਕਿੱਧਰ ਆ ਗਈ ਆ?
ਪੋਹੇ ਖਾ ਕੇ ਹੁਣ
हिल स्टेशन राला मंडल।
अब आप तो थोड़ी हवा ले लेने दो आला मंडल की।
ਹਿੱਲ ਸਟੇਸ਼ਨ ਰਾਲਾ ਮੰਡਲ, ਰਾਲਾ ਮੰਡਲ ਦੀਆਂ ਪਹਾੜੀਆਂ ਆ ਗਈਆਂ।
हाँ हाँ, जंगल एरिया है।
ਇੱਥੋਂ ਇੱਥੋਂ ਚੀਤੇ ਨਿਕਲਦੇ ਬਾਈ।
हाँ,
ਹਾਂ, ਬਚ ਕੇ ਰਹੀਆਂ ਤੂੰ ਵੀ ਲਾਲ ਪਾਈ ਫਿਰਦੀ ਆ ਨਾ।
कैफे।
ਆਹੀ ਗੱਲ ਆ।
ਅੱਛਾ, ਰਾਲਾ ਮੁੰਡਾ ਕਹਿੰਦੇ ਨੇ।
ਉਹ ਨੇ ਚੀਤੇ। ਇਹ ਸਾਰਾ ਪਹਾੜੀ ਏਰੀਆ ਹੈ ਨਾ ਜੀ ਹਿੱਲ ਸਟੇਸ਼ਨ।
हाँ
ਇੱਥੇ ਲੋਕ ਆਏ ਘੁੰਮਣ ਵਾਲੇ ਹੁੰਦੇ ਆ ਹਨਾ।
ਇਹ ਤਾਂ ਉਵੇਂ ਜਿਵੇਂ ਚੰਡੀਗੜ੍ਹ ਨਹੀਂ ਲੇਕ ਤੇ ਸਵੇਰੇ ਸਵੇਰੇ ਘੁੰਮਦੇ ਹੁੰਦੇ ਆ, ਉਵੇਂ ਆਰੇ ਪਟੜੀ ਬਣੀ ਹੋਈ ਹੈ।
ਆ ਗਿਆ ਹੋਰ।
ਤੁਸੀਂ ਡਰ ਗਏ ਹੋਵੋਗੇ।
ਹੂੰ, ਰਾਲਾ ਮੰਡਲ।
ਪਾਲਿਆ ਮੈਂ ਤਾਂ ਕਿਆ ਕਰ ਕੁੱਕੇ ਅੰਦਰ ਛੇਤੀ ਅੰਦਰ ਆ। ਤੂੰ ਕਿਆ ਕਰ ਰਿਹਾ ਹੈ? ਮੇਰੇ ਤੇ ਲੜੇਗਾ।
ਆ ਗੱਡੀਆਂ ਉਹਨਾਂ ਦੀਆਂ ਜਾਣ ਦੀਆਂ।
ਹੂੰ, ਲੋ ਜੀ, ਸ਼ਹਿਰ 'ਚ ਪਿੰਡਾਂ ਵਾਲੇ ਰਿਵਾਜ ਚੱਲਦਾ ਇੱਧਰ।
ਭੈਣੇ, ਪਿੰਨੀਆਂ ਨੰਗੀਆਂ ਹੀ ਪਈਆਂ।
ਪਕੌੜੇ, ਬ੍ਰੈਡ ਪਕੌੜੇ।
ਉਹ ਪਿੰਨੀਆਂ ਨਾ ਮੈਂ ਦੋ ਹੁਣ ਲੈ ਕੇ ਗਈ ਸੀਗੀ ਚੱਕ ਕੇ, ਤੇ ਉਹਦੇ ਤੇ ਕੱਪੜਾ
ਉਹ ਅੱਛਾ,
ਪਾਲੂ ਬਣੇ ਕਿੱਧਰ ਗਈ?
ਪਿਛਲੇ
ਉਹ ਸ਼ਾਪ ਤੇ ਗਏ ਨੇ ਮੈਨੂੰ ਲੱਗਦਾ ਹਨਾ।
ਹਾਂ, ਆਹ ਤਾਂ ਪਤਾ ਗਿਆ ਵੀ ਨਾਲੇ ਅੱਗ ਸੇਕਦੇ ਆ।
ਪਤਾ ਨਹੀਂ।
ਆਏ ਹਾਏ ਹਾਏ ਹਾਏ, ਕੁਰਸੀ ਨਹੀਂ ਆਈ।
ਆ ਲੈ ਲਓ ਕੁਰਸੀ, ਕੁਰਸੀ ਲੈ ਲਓ। ਭੈਣੇ ਨੇ ਅੱਜ ਸਬਜ਼ੀ ਵੀ ਬਣਾਈ ਸੀ।
ਸੋਹਣੇ, ਤੂੰ ਜਾ ਕੇ ਕੌਫੀ ਬਣਾ ਜਾਂ ਚਾਹ ਬਣਾ ਲਿਆ, ਫਿਰ ਖਾ ਕੇ ਆਪਾਂ ਚੱਲ ਗਏ।
ਚਾਹ ਕਰਨਾ ਬਣੀ ਸਾਰਿਆਂ ਨੂੰ।
ਨਹੀਂ, ਚਾਹ ਤੁਸੀਂ ਨੇ ਤਿੰਨਾਂ ਨੇ ਪੀਣੀ, ਤੂੰ ਭੈਣੇ ਨੇ ਤੇ
ਇੱਕ ਪਕੌੜੇ ਆ ਜਾਓ ਵੀ ਖਾਈਏ।
ਆ ਤੋ
ਮੈਂ ਮੰਮੀ ਦੇ ਟੀਚਰ ਦੇ ਦਿੱਤੀ।
ਚਲੋ।
ਅਰੇ ਕੱਚੇ ਤਾਰ ਦੁਬਾਰਾ ਤਲੂੰਗੀ।
ਅੱਛਾ, ਕੱਚੇ ਕਰੇ ਆ ਇਹ?
ਹਾਂ,
ਐ ਤਾਂ ਕਰ ਲੈ ਜਿਵੇਂ ਵਿਆਹ ਧਰਿਆ ਹੁੰਦਾ, ਕੱਚੇ ਪੱਕੇ ਕਰੀਏ ਨੇ, ਪੱਕੇ ਹੀ ਕਰ ਕਰ ਛੱਟੀ ਚੱਲ। ਵੱਡੀ ਜੋਰ ਰੱਖੀ ਐ।
ਹੋਰ ਇਹ ਤਾਂ ਖੋਆ ਮਾਰ ਦਿੰਦੇ।
ਹੂੰ, ਅੱਛਾ, ਉਹ ਪਿੰਨੀਆਂ ਜਿਹੜੀਆਂ ਦਿੱਤੀਆਂ ਸਵੇਰੇ ਉਹ ਘਰੇ ਮਾਰੀਆਂ ਵੀਆਂ।
ਘਰੇ ਮਾਰ ਗਿਆ ਸੀ। ਹਾਂ।
ਵਧੀਆ ਯਾਰ। ਹਾਂ, ਸਰੋਂ ਦੇ ਤੇਲ 'ਚ ਵਧੀਆ ਬਣਦੇ ਆ ਇਹ।
ਹੂੰ, ਮੈਂ ਅੱਗ ਘੱਟ ਰੱਖੀ ਸੀ। ਚਲੋ ਬਸ ਮੈਂ ਪਾ ਕੇ ਕ- ਪਹਿਲਾਂ ਤੁਹਾਨੂੰ ਪਾ ਦਾਂ, ਪਹਿਲਾਂ ਪਾ ਦਾਂ।
ਹੂੰ
ਕਹਿੰਦੀ ਮੈਂ ਮੰਮੀ ਨੂੰ ਤੋੜਨ ਨਾਲੇ ਮੂਹਰੇ ਸਪੋਰਟ ਆ।
ਲੈ ਕੋਲ ਨਹੀਂ ਆ ਤੇਰੇ।
ਕੀ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਪਰ ਅੱਜ ਮੇਰੀਆਂ ਜਿਹੜੀਆਂ ਸਿਹਤਾਂ ਥੋੜੀਆਂ ਜਿਹੀਆਂ ਡਾਊਨ ਆ। ਡਾਊਨ ਇਸ ਕਰਕੇ ਕੱਲ ਗੁਰਦੀਪ ਦੀ ਗੱਡੀ ਹੋ ਗਈ ਸੀਗੀ ਪੈਂਚਰ, ਇਹਨਾਂ ਨੇ ਕੱਲ ਟਾਇਰ ਪਾੜ ਲਿਆ ਟਰੱਕ ਦਾ, ਤੇ ਜਿਹੜਾ ਜਿਹੜਾ ਡਰਾਈਵਰ ਸੀ ਉਹ ਵਿਚਾਰਾ, ਚਲੋ ਉਹਨੂੰ ਨਹੀਂ ਪਤਾ ਲੱਗਿਆ।
ਡਰਾਈਵਰ ਨੇ।
ਮੈਂ ਹੈਲਪ ਮੜੀ ਕਰਾਉਣ ਲੱਗਿਆ, ਟਾਇਰ ਚੱਕ ਕੇ ਤਾਂ ਫੜਾਉਣ ਲੱਗਿਆ, ਜਦੋਂ ਉਹਨੇ ਪਤੰਦਰ ਨੇ ਮੂਹਰੋਂ ਹੱਥ ਢਿੱਲੇ ਛੱਡ ਤੇ, ਉਹ ਸਾਰਾ ਭਾਰ ਮੇਰੇ ਤੇ ਆ ਗਿਆ ਤੇ ਮੇਰੀ ਢੂਈ ਦੇ ਪੈ ਗਏ ਪੜਾਕੇ।
ਹਾਂ,
ਤੇ ਹੁਣ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਤਾਂ ਦਿਖਾ ਕੇ ਲੈ ਕੇ ਆ, ਮੈਥੋਂ ਤਾਂ ਨਾ ਚੜਿਆ ਜਾਂਦਾ ਪੌੜੀਆਂ ਤੇ ਨਾ ਸਿੱਧਾ ਪਿਆ ਜਾਂਦਾ, ਬਹੁਤ ਢੂਈ ਦੁਖਦੀ ਆ। ਤੇ ਹੁਣ ਅਸੀਂ ਆਏ ਆ, ਕਿਹੜਾ ਏਰੀਆ ਕੱਦੂ ਇਹ?
ਇਹ ਰਾਜਵਾੜਾ।
ਰਾਜਵਾੜੇ। ਇੱਥੋਂ ਦੇਖਦੇ ਆ ਵੀ ਵਧੀਆ ਕਰਦੇ ਆ ਢੂਈ ਲੋਟ,
ਵਧੀਆ ਵਧੀਆ, ਇੱਕ ਨੰਬਰ। ਚੱਕ ਦੇਣਗੇ ਫੱਟੇ।
ਹੋਰ ਨਾ ਕਦੇ ਜੜਾਕੇ ਨਾ ਪਵਾ ਨਹੀਂ ਕਦੇ ਕੰਮ ਗਲਤ ਹੋ ਜੇ।
ਮੈਂ ਨਹੀਂ ਚੱਕ ਦੇਣਗੇ ਫੱਟੇ ਉਹ ਤਾਂ।
ਆਏ ਹਾਏ, ਉਹ ਸਾਹ ਜਦੋਂ ਲੈਣਾ ਉਦੋਂ ਵੀ ਬਹੁਤ ਪੀਸ ਪੈਂਦੀ ਆ।
ਚੰਗਿਆੜੇ ਨਿਕਲ ਗਏ ਓਏ।
ਵਧੀਆ ਲੱਗਦਾ ਹੁਣ।
ਏ ਹੋਰ ਚੱਕ ਲੋ ਟਾਇਰ ਆ ਕੋਈ ਸਾਰਾ।
ਇਹਨਾਂ ਦਾ ਲੇਪ ਹੁੰਦਾ ਸਪੈਸ਼ਲੀ।
ਅੱਛਾ,
ਹਾਂ, ਬਣਾਇਆ ਹੁੰਦਾ ਘਰੇ ਹੀ।
ਹੁਣ ਠੀਕ ਹੋ ਜਾਂਦਾ।
ਹਾਂ, ਦਵਾਈ ਹੈ ਇਹਨਾਂ ਦੀ। ਹਾਂ,
ਲਹੋ ਬਈ, ਕੱਦੂ ਦੇ ਯਾਰ ਦਾ ਨਿਕਲਿਆ ਜਨਮ ਦਿਨ। ਹੁਣ ਕੱਟਾਂਗੇ ਕੇਕ, ਰੱਖਦੇ ਗੱਡੀ ਤੇ ਕੱਢ ਕੇ। ਮੇਰੀ ਦੁੱਖ ਦੀ ਥੋੜੀ ਆ ਲੈ ਆ ਲੈ, ਇਹਦਾ ਬਾਹਲਾ ਕੋ ਕਰਦੇ ਆ ਯਾਰ, ਬਾਹਰ ਨਿਕਲ ਕੇ ਦੇਖਣਾ ਪੈਣਾ।
ਇਹ ਤਲਵਾਰ ਨਿਕਾਲਾ, ਤਲਵਾਰ।
ਲੈ ਟਾ ਟਾ ਕੱਟੂ, ਇਹ ਕਾਹਦੇ ਨਾਲ ਕੱਟੂ? ਬਾਹਲਾ ਯਾਰ, ਬਾਹਲਾ ਸਿਰਾ ਲਾਉਂਦੇ ਆ। ਚੱਕ ਟਾ ਟਾ ਟਾ। ਇਹਦਾ ਯਾਰ ਮੈਂ ਕਹਿੰਦਾ ਸਿਰਾ ਹੀ ਲਾਈ ਜਾਂਦੇ ਆ ਪਤੰਦਰ। ਚੱਕ ਉਹ ਤੇਰੀ ਆਲਾ ਬਾਹਲਾ ਐਂਡ ਲਾਤਾ ਯਾਰ ਕੰਮ ਰੇਸ ਵਾਲਿਆਂ ਨੇ ਸਾਰੇ ਨੇ। ਅੰਦਰ ਵਾਲੇ ਨੱਕ ਜਵਾੜਦਾ ਯਾਰ ਕੀ ਆਲਾ ਐਂਡ ਲਾਤਾ ਕੰਮ ਯਾਰ, ਜਮਾਈ ਜਮਾ ਐਂਡ ਕਰਤਾ ਪਤੰਦਰ। ਆਹ ਤਾਂ ਉਹ ਵੀ ਪਤੰਦਰ ਚੈਂਕੀ ਯਾਰ ਗਈ।
ਬਣਾਤਾ ਸਾਡੇ ਤੇ ਵੱਡੇ।
ਆਹ ਬਾੜੀ ਕਰਕੇ ਆਏ ਹੋ ਯਾਰ ਤੁਸੀਂ ਜਵਾਕ ਨਾ ਓਏ।
ਉਹ ਕਹਿੰਦਾ ਵੱਡੇ ਬਣਾਉਣਾ, ਵਧੀਆ ਤਰੀਕੇ ਨਾਲ ਹੀ ਬਣਾਤਾ ਨਾ ਫਿਰ ਉਹਦਾ ਮੈਂ।
ਵੀ ਇੱਕ ਚੀਜ਼ ਮੰਨਣੀ ਪੈਣੀ ਹੈ, ਇੱਧਰ ਮਹਿੰਗਾਈ ਵੀ ਬਹੁਤ ਘੱਟ ਆ। ਦੇਖੋ ਇਹ ਆਪਣੇ ਨਾਰੀਅਲ ਪਾਣੀ ਜਾਂ ਸੱਤਰਾਂ ਅੱਸੀਆਂ ਦਾ ਇੱਕ ਦਿੰਦੇ ਆ, ਇੱਧਰ ਰਹਿ ਗਿਆ ਸੌ ਦੇ ਤਿੰਨ। ਤੇ ਕੇਲੇ ਪਤਾ ਕਿੰਨੇ ਦੀ ਦਰਜਨ ਆ? ਵੀਹ ਰੁਪਈਆਂ ਦੀ ਦਰਜਨ ਕੇਲਿਆਂ ਦੀ।
ਬਹੁਤ ਮਿੱਠਾ ਪਾਣੀ ਲੱਗੇਗਾ।
ਲਿਆਓ ਦੇਖ ਕੇ ਜੀ ਪੀ ਕੇ ਫਿਰ ਆਪਾਂ। ਹੈਂ, ਤੂੰ ਪਹਿਲਾਂ ਪੀ ਕਾ ਤੂੰ ਦੇਖਦੇ ਆ। ਮਿੱਠਾ ਪਾਣੀ ਆ ਬਾਈ ਕਹਿੰਦਾ ਬਹੁਤ ਹੈ ਮਿੱਠਾ।
ਸਵਾਦ ਆ ਪਾਣੀ, ਮਿੱਠਾ ਬਿਲਕੁਲ।
ਮੈਂ ਕਹਿੰਦਾ ਇਹੀ ਲੈ ਚੱਲ ਗਿਆ ਗੱਡੀ ਜੀ ਉਧਰ ਨੂੰ ਹੈ।
ਭਰ ਕੇ ਲੈ ਜਾਓ, ਪ੍ਰੋਫਿਟ ਹੀ ਬਾਹਲਾ ਇੱਥੇ ਤਾਂ।
ਸਹੀ ਗੱਲ ਆ, ਰੇਲ ਦਾ ਕਿਰਾਇਆ ਨਿਕਲ ਜੂ ਸੀਟਾਂ ਦਾ।
ਹਾਂ, ਆਰਾਮ ਨਾਲ।
ਨਹੀਂ ਇਹਦਾ ਬਾਕੀ ਸਸਤਾ ਬਹੁਤ ਆ ਯਾਰ, ਸੌ ਦੇ ਤਿੰਨ। ਲਿਆਓ ਜੀ ਮਹਾਰਾਜ।
ਹੂੰ ਵਾਕਈ ਬਈ ਤੇਰਾ ਕੰਮ ਆ।
ਹਾਂ, ਵਧੀਆ ਵੀ ਆ ਪਾਣੀ ਹੈ।
ਹਾਂ,
ਹਾਂ।
ਬਹੁਤ ਸਵਾਦ ਪਾਣੀ ਆ ਜੀ। ਸਾਡੇ ਪੰਜਾਬ 'ਚ ਤਾਂ ਅੱਸੀ ਰੁਪਏ ਦਾ ਇੱਕ ਦਿੰਦੇ ਆ ਇਹ। ਸਤਿ ਸ੍ਰੀ ਅਕਾਲ ਜੀ। ਹਾਂ, ਉਹਦੀ ਦਾੜੀ ਰੱਖੀ ਆ, ਮੈਂ ਤਾਂ ਉਹਨੂੰ ਸਮਝ ਹੀ ਨਹੀਂ ਆਇਆ, ਕਹਿੰਦਾ ਸਤਿ ਸ੍ਰੀ ਅਕਾਲ ਜੀ।
ਹਨਾ। ਹਾਂ, ਇਹਨੇ ਮਫਲਰ ਮਫਲਰ ਜਿਹਾ ਪਾਇਆ ਹੋਇਆ ਤਾਂ ਔਖਾ ਲੱਗਦਾ ਸਰਦਾਰ।
ਹਾਂ, ਬਾਕੀ ਯਾਰ ਗੁਰਦੀਪ, ਇੱਥੇ ਦਾ ਫਲ ਫਰੂਟ ਬਹੁਤ ਸਸਤਾ ਤੁਹਾਡੇ ਯਾਰ, ਹੈ ਕੋਈ ਭੁੱਖਾ ਨਹੀਂ ਮਰਦਾ।
ਹਾਂ, ਸਾਰਾ ਵਧੀਆ।
ਦੇਖ ਲੈ, ਜਿਵੇਂ ਇੱਥੇ ਤੁਹਾਡੇ ਕੇਲੇ ਵੀਹਾਂ ਦੇ ਬਾਰਾਂ ਦੇ ਹੀ ਜਾਂਦੇ ਆ, ਨਹੀਂ ਜੇ ਦਰਜਨ ਹੋ ਗਈ, ਉੱਥੇ ਤਾਂ ਪੰਜਾਹਾਂ ਦੇ ਦੇਣਗੇ, ਸੱਠਾਂ ਦੇ ਹੀ ਦੇਣਗੇ ਆਪਣੀ ਤਾਂ।
ਹਾਂ। ਹੂੰ ਹੂੰ। ਅੱਛਾ।
ਹਾਂ, ਦਰਜਨ ਆਉਂਦੀ ਹੀ ਨਹੀਂ ਹੁਣ ਤਾਂ, ਪਹਿਲਾਂ ਆਉਂਦੀ ਹੁੰਦੀ ਸੀਗੀ, ਹੁਣ ਤਾਂ ਸੌ ਦੇ ਮੰਨਾਂ ਦਾ ਪੰਦਰਾਂ ਕੇਲੇ ਆਉਂਦੇ ਆ।
ਹਾਂ ਹਾਂ। ਇੱਥੇ ਤਾਂ ਫਿਰ।
ਤੁਸੀਂ ਕਿੱਧਰੋਂ ਆਏ ਹੋ ਹੁਣ?
ਹਾਂ, ਅਸੀਂ ਤਾਂ ਕੀਤਾ ਆਈਆਂ ਨੇ।